ਵਾਹੇ ਗੁਰੂ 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 ਹਾਜੀ ਸਤਿਗੁਰੂ ਸਾਡੇ ਚਰਨਾਂ 'ਚ ਹਾਜ਼ਰੀ ਭਰਨਾਏ ਜੀ ਤਾਂ ਕਾਫੀ ਚਿਰਤਾ ਮਨਸ਼ਾ ਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਧਕਮਕ ਮਸਤਕ ਹੋਣ ਲਈ ਆਏ ਆਏ ਬਸ ਔਰ ਕੋਈ ਗੱਲ ਨਹੀਂ ਅ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਏ ਜੇ ਸਰ ਪੰਜਾਬ ਦੇ ਹੌਕਾ ਦੇ ਵਿੱਚ ਤੱਕ ਚੌਂਕੀ ਨਾ ਕੀਤੀ ਜਾਵੇ ਚੌਂਕੀ ਜਾ ਆਪਸਾਰੇ ਇਹੋ ਕਹਿੰਨੇ ਜੀ ਪੇ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਤ ਵੱਤ ਇਸ ਲਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੈ ਹਾਲੀਵੁੱਡ ਬਹੁਤ ਵੱਡੇ ਵੱਡੇ ਪ੍ਰੋਜੈਕਟਾਂ ਕਿੰਨਾ ਬਣਾਉਂਦਾ ਆਸਤੀ ਦੇ ਪੱਲੇ ਪੰਨਲੇ ਸੰਮੇਲ ਤੇ ਕੋਰ ਪਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ achhi achhi film ban rahi hain ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ achhi film ਆ ਰਹੀ ਹੈ ਸ਼ੌਂਕੀ ਸਰਦਾਰ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਜੀ ਸਾਰੇ ਕੱਟੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ ਇਸ ਫਿਲਮਾਂ ਬਹੁਤ ਕੀਤੀ ਹੈ ਹਮ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕਦੇ ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਿਉਣਾ ਮੋਡ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂ 'ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰੀਏ। ਅਗਲੇ ਕਦੋਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਇਹ ਸਾਡਾ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਆਦਾਕਾਰ ਹੋ ਖਰਾਸਕੀ ਆ ਤੇ ਤੰਦਰੁਸਤੀ ਦਾ ਗ੍ਰਾਜ ਹੈ ਬਿਜ਼ਨਸ ਮੰਦਰਾ ਕੀ ਹੈ ਜੀ ਬਿਜ਼ਨਸ ਮੰਦਰਾ ਬਸ ਜੋ ਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮੀਂਹ ਪਾਪ ਬੰਦਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਸ ਸ਼ੈਨਸ਼ਾ ਦੇ ਚਰਨਾ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦਾ ਹੈ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਤਾਂ ਤੇ ਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ ਵਾਹੇ ਗੁਰੂ ਹਦੀਪ ਬਾਈ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰ ਦਾ ਮਨਸ਼ਾਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕ ਮਸਤਕ ਹੋਣ ਲਈ ਆਏ ਆ ਬਸ ਔਰ ਕੋਈ ਗੱਲ ਨਹੀਂ ਅ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆ ਜੀ ਸਰ ਪੰਜਾਬ ਦੇ ਲੋਕਾਂ ਦੇ ਮਤਕੀ ਬੀਤ ਤੱਕ ਚੋਬੀ ਰੋਜ਼ੀ ਦਾ ਬਿਆਨ ਚੋਬੀ ਦਾ ਅਪਾ ਸਾਰੇ ਇਹ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਤ ਵੱਤ ਇਸ ਲਤੋਂ ਬਚਿਆ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰੇ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੌਲੀਵੁੱਡ ਬਹੁਤ ਵੱਟੇ ਤੱਕ ਪ੍ਰੋਜੈਕਟ ਕਿੰਨਾ ਬਣਦਾ ਫੋਟੋ ਵੀ ਬਹੁਤ ਅਸਲੀ ਰੱਟੇ ਪਟੇ ਪੌਣਾਂ ਦੇ ਸਮੇਂ ਵਿੱਚ ਬਹੁਤ ਵਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਹੈ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ achhi achhi film ban rahi hain ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ achhi film ਆ ਰਹੀ ਹੈ ਸ਼ੌਂਕੀ ਸਰਦਾਰ ਅਸੀਂ ਮੈਂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਫਿਲਮਾਂ ਬਹੁਤ ਕੀਤੀ ਹੈ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕਦੇ। ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਿਉਣਾ ਮੌੜ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂ 'ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰੀ ਦੇ। ਸ਼ਿਕਾਰੀ ਦੇ ਲਾਸਟ ਪਾਰਟ ਅਗਰ ਕਦੋਂ ਆ ਰਿਹਾ ਪਰ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕੀ ਸਾ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਆਦਾਕਾਰ ਹੋ ਪਰ ਆਸ ਕੀ ਹੈ ਤੇ ਤੰਦਰੁਸਤੀ ਦਾ ਗ੍ਰਾਜ ਹੈ ਬਿਜ਼ਨਸ ਬੰਦਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮਿੱਟੀ ਮਾਪ ਬੰਦਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਸ ਸ਼ੇਨਸ਼ਾ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਧੰਕ ਕਰ ਦਿੱਤਾ ਜੰਨਾ ਗਾਉ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਵਾਹਿ ਦੇ ਬਾਈ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰਤਾ ਮਨਸ਼ਾ ਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕਮਸਤਕ ਹੋਣ ਲਈ ਆਏ ਆ ਬਸ ਔਰ ਕੋਈ ਗੱਲ ਨਹੀਂ ਆ ਬਾ ਸ਼ਰਦਾ ਵਾਲੀ ਉਹਦੇ ਅਰਦਾਸ ਕਰਨ ਲਈ ਆ ਜੀ ਸਰ ਪੰਜਾਬ ਜਿਲ੍ਹੇ ਕੋਰਡਨਰ ਮਤੀ ਬੀਤ ਚੌਧਰੀ ਨਕੀ ਬਿਆਦ ਚੌਧਰੀ ਜੀ ਆਪਾਂ ਸਾਰੇ ਇਹੋ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਾਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਹੈ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਹੈ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੌਲੀਵੁੱਡ ਬਹੁਤ ਵੱਡੇ ਬਜਟਾਂ ਕਿਲੋਮੀਟਰ ਕਰਨ ਹਾਂ ਜੀ ਲੱਗਦਾ ਕਿ ਹਮਾਲਾ ਸਮੇਂ ਦੇ ਤੋਂ ਬਹੁਤ ਪਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ achi achi film ban rahi hai ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ achi film ਆ ਰਹੀ ਹੈ ਸ਼ੌਂਕੀ ਸਰਦਾਰ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਫਿਲਮਾਂ ਬਹੁਤ ਕੀਤੀ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕੇ। ਔਰ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਵਨੋ ਮੌੜ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂ 'ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰੀਏ ਸਰਕਾਰੀ ক্লাস ক্লাস ਕਿ ਤੇਸੀ ਅਗਲਾ ਕਦੋਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕੀ ਸਾ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਆਦਾਕਾਰ ਹੋ ਫਰਾਜ਼ ਕੀ ਆ ਤੇ ਤੰਦਰੁਸਤੀ ਦਾ ਗ੍ਰਾਜ ਹੈ ਬਿਜ਼ਨਸ ਬੰਦਾ ਕੀ ਹੈ ਜੀ ਬਿਜ਼ਨਸ ਬੰਦਾ ਬਸ ਇਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮਿੱਟੀ ਮਾਂ ਬਤੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਇਹੀ ਹੈ ਔਰ ਬਾਕੀ ਉਸ ਸ਼ੇਨਸ਼ਾ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹਿੰਦਾ ਹੈ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਆਹ ਤੇਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰਤਾ ਮਨਸ਼ਾਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਨਕਮਕ ਮस्तक ਹੋਣ ਲਈ ਆਏ ਆਏ ਬਸ ਔਰ ਕੋਈ ਗੱਲ ਨਹੀਂ ਅ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਏ ਕਿ ਸਰ ਪੰਜਾਬ ਦੇ ਖੋੜੀਆ ਮੱਤ ਕੀ 24 24 ਆਪਸ ਆ ਰਹੇ ਹੋ ਕਿੰਨੇ ਜੀ ਬਈ ਕੋਸ਼ਿਸ਼ ਕਰਨੀ ਚਾਹੀਦੀ ਇਹ ਵੱਤ ਵਤ ਇਸਲਾਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੌਲੀਵੁੱਡ ਬਹੁਤ ਵੱਡੇ ਵੱਡੇ ਪ੍ਰੋਜੈਕਟਾਂ ਕਿੰਨਾ ਬਣਾ ਕਰੇ ਅਮਰਤੀ ਦੇ ਪੱਤੇ ਪੌਨਾਲ ਸਮਨੇ ਇੱਕ ਪੂਰੀ ਪੱਧਿਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ ਇਸ ਫਿਲਮਾਂ ਬਹੁਤ ਕੀਤੀ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕਦੇ ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਿਉਣਾ ਮੋਡ ਮੈਨੂੰ ਬਹੁਤ ਪਸੰਦ ਹੈ ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀ ਦੇ ਜੀ ਕਿ ਕਦੋਂ ਆ ਰਿਹਾ 파 ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕੀ ਸਾਹਿਬ ਤਿੰਨ ਪੀੜੀਆਂ ਦੇ ਤੁਸੀਂ ਪਸੰਦੀਦਾ ਅਦਾਕਾਰ ਹੋ ਬਰਾਸ ਦੀ ਆ ਤੇ ਤੰਦਰੁਸਤੀ ਦਾ 기ਰਾਜ ਹੈ ਬਿਜ਼ਨਸ ਮੰਦਰਾ ਕੀ ਹੈ ਜੀ ਬਿਜ਼ਨਸ ਬੰਦਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮਿੰਦੀ ਪਾਬ ਮਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਹ ਸੁਸ਼ੇਨ ਸ਼ਾ ਤੇ ਚਰਨਾ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਧੰਨਕ੍ਰਿਤ ਤੇ ਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ ਵਾਹ ਹੈ ਗੁਰੂ ਬਾਈ ਗੁਰੂ ਚਰਨਾ ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰ ਦਾ ਮਨਸ਼ਾਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ ਚ ਨਕਮਸਤਕ ਹੋਣ ਲਈ ਆਏ ਆ ਬਸ ਔਰ ਕੋਈ ਗੱਲ ਨਹੀਂ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆ ਜੀ ਸਰ ਪੰਜਾਬ ਦੇ ਲੋਕਾਂ ਦੇ ਮਤਕੀ ਬੀਤ ਤੱਕ ਦੋ ਦਿਨਾਂ ਦੀ ਬੈਦ ਜੀ ਬੋਦੀ ਆਪਾਂ ਸਾਰੇ ਇਹੋ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਤ ਵੱਤ ਇਸ ਲਾਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੌਲੀਵੁੱਡ ਬਹੁਤ ਵੱਡੇ-ਵੱਡੇ ਬਜਟਾਂ ਕਿਲੋ-ਬਜਟ ਕਰਦਾ ਫੋਟੋ ਵੀ ਬਹੁਤ ਕਰਦਾ ਅਨਸੂਰ ਜੀ ਜਿਹੜੇ ਪਕੌਣਾਂ ਦੇ ਸਮਨੇ ਇੱਕ ਬਹੁਤ ਵਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਹੈ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ achi achi film ban rahi hain ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ achi film ਆ ਰਹੀ ਹੈ ਸ਼ੌਂਕੀ ਸਰਦਾਰ ਅਸੀਂ ਮੈਂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਫਿਲਮਾਂ ਬਹੁਤ ਕੀਤੀ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕੇ। ਔਰ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਿਹਾ ਨਾ ਮਾਡ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂ 'ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀ ਦੇ। ਸ਼ਿਕਾਰੀ ਕਿਉਂਕਿ ਲਾਸਟ ਫਿਲਮ ਅਗਰ ਕਦੋਂ ਆ ਰਿਹਾ ਪਰ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕਿਸਾ ਤਿੰਨ ਵੀਰਿਆਂ ਦੇ ਤੁਸੀਂ ਪਸੰਦੀਦਾ ਆਦਾਕਾਰ ਹੋ ਬਰਾਸਤੀ ਆ ਤੇ ਤੰਦਰੁਸਤੀ ਦਾ ਗ੍ਰਾਜ ਹੈ ਬਿਜ਼ਨਸ ਬੰਦਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮੀਂਹ ਮਾਪਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਸ ਸ਼ੈਨਸ਼ਾ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਤੈਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਦੇ ਚਰਨਾ ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰ ਦਾ ਮਨਸ਼ਾਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾ ਚ ਨਕਮਸਤਕ ਹੋਣ ਲਈ ਆਏ ਆਏ ਬਸ ਹੋਰ ਕੋਈ ਗੱਲ ਨਹੀਂ ਅ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਆਏ ਜੀ ਸਰ ਪੰਜਾਬ ਦੇ ਹੋਰ ਨਮਕੀ ਪੀਕ ਤੱਕ ਚੌਂਦੀ ਰੱਖੀ ਬੈਠੇ ਚੌਂਦੀ ਜੀ ਆਪਾਂ ਸਾਰੇ ਇਹੋ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਇਹ ਵੱਤ ਵੱਤ ਇਸਲਾਤ ਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹਾਲੀਵੁੱਡ ਬਹੁਤ ਵੱਡੇ ਬਜਟਾਂ ਕਿਲੋ ਮਿਲੀਕਾਰ ਨੂੰ ਅੰਕੀਰ ਅਤੇ ਪੰਜਾਬਲੇ ਸਮੇਂ ਦੇ ਇੱਕ ਹੁਣ ਵਧੀਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ 'ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਫਿਲਮਾਂ ਬਹੁਤ ਕੀਤੀ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਗਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕੇ। ਔਰ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਆ ਉਹਨੂੰ ਚੰਗਾ ਸਮਝ ਕੇ ਕਰੀਦੀ ਆ ਲੇਕਿਨ ਅੱਜ ਤੱਕ ਜੱਟ ਜਿਉਣਾ ਮੌੜ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਰੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟ ਕਰਕੇ ਕਿ ਸ਼ਿਕਾਰੀ ਕੇ ਲਾਸਟ ਲਾਸਟ ਕਿਦਾਂ ਆ ਰਿਹਾ ਪਾ ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕੀ ਸਰ ਤਿੰਨ ਪੀੜੀਆਂ ਦੇ ਤੁਸੀਂ ਪਸੰਦੀਦਾ ਆਦਾਕਾਰ ਹੋ ਫਰਾਜ਼ ਕੀ ਹੈ ਤੇ ਤੰਦਰੁਸਤੀ ਦਾ 기ਰਾਜ ਹੈ ਫਿਟਨੈਸ ਬੰਦਰਾ ਕੀ ਹੈ ਜੀ ਬਿਜ਼ਨਸ ਬੰਦਰਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮੀ ਮਾਂ ਬਤੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਇਹੀ ਹੈ ਔਰ ਬਾਕੀ ਉਸ ਸ਼ੇਨ ਸ਼ਾਹ ਦੇ ਚਰਨਾਂ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੀਦਾ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ

ਹਾਜੀ ਬਾਈ ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰਤਾ ਮਨਸ਼ਾ ਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆਂ ਸੰਗਤਾਂ ਦੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਦਕਮਕਸ ਮस्तक ਹੋਣ ਲਈ ਆਏ ਐ ਬਸ ਔਰ ਕੋਈ ਗੱਲ ਐ ਬਾ ਸ਼ਰਦਾ ਨਾਲੀ ਉਹਦੇ ਅਰਦਾਸ ਕਰਨ ਲਈ ਐ ਜੇ ਸਰ ਪੰਜਾਬ ਦੇ ਖਾੜੀਆ ਮੱਤ ਕੀ 24 24 ਜੀ ਆਪਾਂ ਸਾਰੇ ਇਹ ਕਹਿੰਨੇ ਜੀ ਕਿ ਕੋਸ਼ਿਸ਼ ਕਰਨੀ ਚਾਹੀਦੀ ਹੈ ਵੱਧ ਤੋਂ ਵੱਧ ਇਸ ਲਾਤੋਂ ਬਚਾ ਜਾਵੇ ਜਿੰਨਾ ਔਰ ਸਾਰਿਆਂ ਨੂੰ ਆਪਾਂ ਨੂੰ ਆਪਣੇ ਬੱਚਿਆਂ ਦਾ ਖਿਆਲ ਰੱਖਣਾ ਚਾਹੀਦਾ ਔਰ ਜਿੰਨਾ ਹੋ ਸਕੇ ਉਹਨਾਂ ਤੇ ਅੱਖ ਰੱਖਣੀ ਚਾਹੀਦੀ ਹੈ ਉਹਨਾਂ ਦਾ ਸਾਥ ਦੇਣਾ ਚਾਹੀਦਾ ਸਾਰਾ ਕੁਝ ਰਲ ਮਿਲ ਕੇ ਹੁੰਦਾ ਹੈ ਨਾ ਇਕੱਲੀ ਸਰਕਾਰ ਕਰ ਸਕਦੀ ਹੈ ਨਾ ਇਕੱਲਾ ਸਮਾਜ ਕਰ ਸਕਦਾ ਸਾਰਿਆਂ ਨੂੰ ਇਕੱਠੇ ਹੋ ਕੇ ਹਮਲਾ ਮਾਰਨਾ ਪੈਂਦਾ ਹੈ ਹਾਲੀਵੁੱਡ ਬਹੁਤ ਵੱਡੇ ਤੱਕ ਬਜਟ ਕਿਲੋ ਮੀਟਰ ਦਾ ਅਮਰਜੀਤ ਜੀ ਜਿਹੜੇ ਪਟਿਆਲਾ ਸਮੁੰਨ ਦੇ ਇੱਕ ਪੂਰੇ ਪੱਧਿਆ ਬਹੁਤ ਬਹੁਤ ਤਰੱਕੀ ਕਰ ਰਿਹਾ ਜੀ ਸਾਡਾ ਸਾਡੀ ਇੰਡਸਟਰੀ ਫਿਲਮ ਇੰਡਸਟਰੀ ਬਹੁਤ ਤਰੱਕੀ ਕਰ ਰਹੀ ਹੈ ਔਰ ਦਿਨੋ ਦਿਨ ਅੱਛੀਆਂ ਅੱਛੀਆਂ ਫਿਲਮਾਂ ਬਣ ਰਹੀਆਂ ਤੁਸੀਂ ਵੇਖ ਹੀ ਰਹੇ ਹੋ ਵੱਡੇ ਬਜਟ ਹੋ ਗਏ ਨੇ ਔਰ ਸਾਡੀ ਵੀ ਆਉਣ ਵਾਲੇ ਸਮੇਂ ਚ ਅਗਲੇ 16 ਤਰੀਕ ਨੂੰ ਇੱਕ ਬਹੁਤ ਅੱਛੀ ਫਿਲਮ ਆ ਰਹੀ ਹੈ ਸ਼ੌਂਕੀ ਸਰਦਾਰ ਅ ਅਸੀਂ ਮੈਂ ਕੋਕੂ ਬੱਬੂ ਮਾਨਵੀਰ ਤੇ ਛੋਟਾ ਵੀਰ ਗੁਰੂ ਰੰਦਾਵਾ ਅਸੀਂ ਸਾਰੇ ਇਕੱਠੇ ਆ ਉਹਦੇ ਵਿੱਚ ਔਰ ਉਮੀਦ ਹੈ ਸਾਨੂੰ ਸਾਰਿਆਂ ਨੂੰ ਪਸੰਦ ਆਏ। ਇਸ ਕਰਕੇ ਬਹੁਤ ਕੀਤੇ ਹੁਣ ਤੱਕ ਕਿਹੜਾ ਰੋਲ ਹੈ ਜਿਹੜਾ ਦਿਲ ਦੇ ਸਭ ਤੋਂ ਕਰੀਬ ਹੈ ਜਾਂ ਕਰਨਾ ਚਾਹੁੰਦੇ ਹੋ ਕਰ ਨਹੀਂ ਸਕੇ। ਅ ਵੈਸੇ ਤਾਂ ਹਰ ਫਿਲਮੀ ਜਦੋਂ ਕਰੀਦੀ ਹੈ ਉਹਨੂੰ ਚੰਗਾ ਸਮਝ ਕੇ ਕਰੀਦੀ ਹੈ ਲੇਕਿਨ ਅੱਜ ਤੱਕ ਜੱਟ ਜਿਉਣਾ ਮਾਡ ਮੈਨੂੰ ਬਹੁਤ ਪਸੰਦ ਹੈ। ਔਰ ਬਦਲਾ ਜੱਟੀ ਦਾ ਹੋਰ ਕਈ ਫਿਲਮਾਂ ਹੈਗੀਆਂ ਜਿਸ ਤਰ੍ਹਾਂ ਸਕੰਦਰਾ ਫਿਲਮ ਦਾ ਕਰੈਕਟਰ ਬਹੁਤ ਪਸੰਦ ਆਇਆ। ਜੱਟ ਤੇ ਜ਼ਮੀਨ ਇਹ ਫਿਲਮਾਂ ਬਹੁਤ ਪਸੰਦ ਨੇ ਔਰ ਆਉਣ ਵਾਲੇ ਸਮੇਂ 'ਚ ਜੇ ਕਦੇ ਸਰਦਾਰ ਹਰੀ ਸਿੰਘ ਨਲੂਏ ਤੇ ਫਿਲਮ ਬਣੇ ਤਾਂ ਬੜੀ ਖੁਸ਼ੀ ਨਾਲ ਕਰੀਏ ਤਾਂ ਉਹ ਬੜਾ ਤਮੰਨਾ ਹੈ ਕਿ ਉਸ ਤਰ੍ਹਾਂ ਦਾ ਕਰੈਕਟਰ ਕਰੀ ਦੇ ਜੀ ਕਿ ਕਦੋਂ ਆ ਰਿਹਾ 파 ਉਹਦਾ ਇਹ ਅਗਲਾ ਪਾਰਟ ਤੇ ਤਿਆਰੀ ਹੋ ਰਹੀ ਹੈ ਲਿਖਣ ਵਾਲਾ ਕੰਮ ਹੋ ਰਿਹਾ ਹੈ ਕੀ ਸਾ ਤਿੰਨ ਪੀੜੀਆਂ ਦੇ ਤੁਸੀਂ ਪਸੰਦੀਦਾ ਦਾਦਾਰ ਹੋ ਬਰਾਸ ਦੀ ਆ ਤੇ ਤੰਦਰੁਸਤੀ ਦਾ 기ਰਾਜ ਹੈ ਬਿਜ਼ਨਸ ਮੰਦਰਾ ਕੀ ਹੈ ਜੀ ਬਿਜ਼ਨਸ ਬੰਦਾ ਬਸ ਜੀ ਉਹਦਾ ਤਾਂ ਇਹੀ ਹੈ ਕਿ ਸਾਰਿਆਂ ਦਾ ਪਿਆਰ ਮਿਲ ਰਿਹਾ ਹੈ ਉਹੀ ਸਭ ਤੋਂ ਵੱਡੀ ਖੁਰਾਕ ਹੈ ਸਾਰੇ ਮਿੱਟੀ ਮਾਂ ਮਦੰਦੇ ਨੇ ਜਿਸ ਤਰ੍ਹਾਂ ਤੁਸੀਂ ਸਾਰੇ ਵੀਰ ਇੰਨਾ ਪਿਆਰ ਕਰਦੇ ਹੋ ਸਭ ਤੋਂ ਵੱਡੀ ਖੁਰਾਕ ਤੇ ਹੀ ਹੈ ਔਰ ਬਾਕੀ ਉਹ ਸ਼ੈਨਸ਼ਾ ਤੇ ਚਰਨਾ ਦੇ ਵਿੱਚ ਹਮੇਸ਼ਾ ਅਰਦਾਸਾਂ ਬੇਨਤੀਆਂ ਕਰਦੇ ਰਹੇ ਨੇ ਅਸਲੀ ਤਾਂ ਉਹਦੀ ਮਿਹਰ ਨਾਲ ਹੀ ਹੁੰਦਾ ਹੈ ਸਭ ਕੁਝ ਆ ਤੇਲੀ ਜਾਂਦਾ ਕਰ ਬਹੁਤ ਬਹੁਤ ਸ਼ੁਕਰੀਆ ਵਾਹਿਗੁਰੂ ਚਰਨਾਚੀ ਹਾਜ਼ਰੀ ਭਰਨ ਆਏ ਜੀ ਤਾਂ ਕਾਫੀ ਚਿਰ ਦਾ ਮਨਸ਼ਾਸੀ ਸ਼ਰਦਾ ਸੀ ਔਰ ਬਾਈ ਗੁਰੂ ਦੀ ਮੇਰ ਹੋਈ ਅੱਜ ਉਹਦੇ ਹੁਕਮ ਨਾਲ ਅੱਜ ਇੱਥੇ ਆਏ ਆ ਸੰਗ